ਬਹੁਤ ਜ਼ਿਆਦਾ ਲੋਕਾਂ ਨੇ ਮਨ ਬਣਾ ਲਿਆ ਕਿ ਪਿਛਲੇ ਪੰਜ ਸਾਲ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀ ਪਾਰਲੀਮੈਂਟ ਦੇ ਵਿੱਚ, ਉਹਨੇ ਲੋਕਾਂ ਲਈ ਕੁਝ ਨਹੀਂ ਕੀਤਾ। ਆਪਣੇ ਇਲਾਕੇ ਲਈ ਨਾ ਕੋਈ ਵਿੱਦਿਆ ਦੀ ਕੋਈ ਵੱਡੀ ਸੈਂਟਰਲ ਯੂਨੀਵਰਸਿਟੀ ਜਾਂ ਕੋਈ ਕਾਲਜ ਜਾਂ ਟੈਕਨੀਕਲ ਕਾਲਜ ਜਾਂ ਕੋਈ ਹਸਪਤਾਲ, ਕੋਈ ਐਸੀ ਚੀਜ਼ ਨਹੀਂ।
ਭਗਵੰਤ ਮਾਨ ਤੇ ਪਰਮਿੰਦਰ ਸਿੰਘ ਢੀਂਡਸਾ ਦੀ ਅ, ਨੂੰ ਕਿਵੇਂ ਦੇਖਦੇ ਹੋ ਤੁਸੀਂ ਆਪਣੇ?
ਇਹ ਦੋਨਾਂ ਨੂੰ ਮਿਲਾ ਲਿਓ, ਜਿੰਨੀਆਂ ਦੋਨਾਂ ਨੂੰ ਵੋਟਾਂ ਪੈਣੀਆਂ ਆਪਾਂ ਨੂੰ ਇਕੱਲਿਆਂ ਨੂੰ ਪੈ ਜਾਣੀਆਂ। ਸਿਰਫ ਚੁਟਕਲੇ ਸੁਣਾਉਂਦੇ ਆ ਸੱਥਾਂ 'ਚ ਜਾ ਕੇ।
ਕੇਵਲ ਸਿੰਘ ਢਿੱਲੋਂ ਜੋ ਉਮੀਦਵਾਰ ਨੇ ਲੋਕ ਸਭਾ ਸੰਗਰੂਰ ਦੇ, ਉਹ ਅੱਜ ਇੱਥੇ ਲਹਿਰਾ ਹਲਕੇ ਦੇ ਵਿੱਚ ਆਏ ਹੋਏ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਅ, ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ ਨਾਲ ਅ, ਕਿਵੇਂ ਦਾ ਉਹਨਾਂ ਦਾ ਰੋਡ ਸ਼ੋਅ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ, ਰੋਡ ਸ਼ੋਅ ਨੂੰ ਲੈ ਕੇ ਕਿੱਦਾਂ ਦੀ ਥੋੜਾ ਤਿਆਰੀ ਹੈਗੀ, ਕਿਵੇਂ?
ਜਿਹੜਾ ਕੱਲ ਦਾ ਰੋਡ ਸ਼ੋਅ ਸੀ, ਤੁਸੀਂ ਦੇਖਿਆ ਕਿ ਪੈਂਤੀ ਕਿਲੋਮੀਟਰ ਦਸ ਤੋਂ ਪੰਦਰਾਂ ਹਜ਼ਾਰ ਕਾਰ। ਅੱਜ ਵੀ ਉਵੇਂ ਹੀ ਅਸੀਂ ਹੁਣ ਲਹਿਰੇ ਤੋਂ ਚੱਲੇ ਆ ਤੇ ਅਸੀਂ ਲਹਿਰੇ ਤੇ ਮੋਨਿਕ ਸਾਰੇ ਜਗ੍ਹਾ ਜਾ ਰਹੇ ਆ। ਲੋਕਾਂ ਦਾ ਬੇਥਾਹ ਐਡਾ ਉਤਸ਼ਾਹ ਜਿਹਦਾ ਕੋਈ ਹਿਸਾਬ ਨਹੀਂ। ਬਹੁਤ ਜ਼ਿਆਦਾ ਲੋਕਾਂ ਨੇ ਮਨ ਬਣਾ ਲਿਆ ਕਿ ਪਿਛਲੇ ਪੰਜ ਸਾਲ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀ ਪਾਰਲੀਮੈਂਟ ਦੇ ਵਿੱਚ, ਉਹਨੇ ਲੋਕਾਂ ਲਈ ਕੁਝ ਨਹੀਂ ਕੀਤਾ। ਸੱਥਾਂ ਵਾਲਿਆਂ ਨੂੰ ਕਹਿੰਦਾ ਰਿਹਾ ਕਿ ਮੈਂ ਤੁਹਾਡੇ ਸਵਾਲ ਚੁ- ਚੁੱਕੂੰਗਾ, ਮੈਂ ਤੁਹਾਡੇ ਮੁੱਦੇ ਚੁੱਕੂੰਗਾ। ਇਹਨੇ ਸਿਰਫ ਪੰਜਾਹ ਸਵਾਲ ਚੁੱਕੇ ਆ। ਅਸੀਂ ਆਰਟੀਆਈ ਦੇ ਥਰੂ ਇਨਫੋਰਮੇਸ਼ਨ ਲਈ ਆ, ਉਹਨਾਂ ਵਿੱਚ ਇੱਕ ਵੀ ਮੁੱਦਾ ਜਿਹੜਾ ਵਿਕਾਸ ਦਾ ਨਹੀਂ ਚੁੱਕਿਆ। ਆਪਣੇ ਇਲਾਕੇ ਲਈ ਨਾ ਕੋਈ ਵਿੱਦਿਆ ਦੀ ਕੋਈ ਵੱਡੀ ਸੈਂਟਰਲ ਯੂਨੀਵਰਸਿਟੀ ਜਾਂ ਕੋਈ ਕਾਲਜ ਜਾਂ ਟੈਕਨੀਕਲ ਕਾਲਜ ਜਾਂ ਕੋਈ ਹਸਪਤਾਲ, ਕੋਈ ਐਸੀ ਚੀਜ਼ ਨਹੀਂ, ਜਾਂ ਕੋਈ ਵੱਡਾ ਇੰਡਸਟਰੀ, ਸਭ ਚੀਜ਼ਾਂ 'ਚ ਫੇਲ ਹੋ ਗਿਆ। ਇਹ ਡਰਾਮੇਬਾਜ਼ ਨੇ, ਇਹ ਡਰਾਮੇ।
ਭਗਵ- ਭਗਵੰਤ ਮਾਨ ਤੇ ਪਰਮਿੰਦਰ ਸਿੰਘ ਢੀਂਡਸਾ ਦੀ ਅ, ਨੂੰ ਕਿਵੇਂ ਦੇਖਦੇ ਹੋ ਤੁਸੀਂ ਆਪਣੇ?
ਇਹ ਦੋਨਾਂ ਨੂੰ ਮਿਲਾ ਲਿਓ, ਜਿੰਨੀਆਂ ਦੋਨਾਂ ਨੂੰ ਵੋਟਾਂ ਪੈਣੀਆਂ ਆਪਾਂ ਨੂੰ ਇਕੱਲਿਆਂ ਨੂੰ ਪੈ ਜਾਣੀਆਂ। ਤੁਸੀਂ ਦੇਖਦੇ ਜਾਓ, ਲੋਕਾਂ ਨੇ ਮਨ ਬਣਾਇਆ ਹੋਇਆ। ਲੋਕਾਂ ਨੂੰ ਪਤਾ ਵੀ ਇਹ ਸਿਰਫ ਚੁਟਕਲੇ ਸੁਣਾਉਂਦੇ ਆ ਸੱਥਾਂ 'ਚ ਜਾ ਕੇ ਲੋਕਾਂ ਨੂੰ ਵਿਚਾਰਿਆਂ ਨੂੰ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਇਹਨੇ ਕੁਝ ਨਹੀਂ ਕੀਤਾ, ਨਾ ਤਾਂ ਇਹਨੇ ਕਿਸੇ ਨੂੰ ਇੰਪਲਾਇਮੈਂਟ ਦਿੱਤੀ ਆ। ਇਹਨਾਂ ਦਾ ਆਪਣਾ ਕੇਜਰੀਵਾਲ, ਇਹ ਨਸ਼ਿਆਂ ਦੇ ਖਿਲਾਫ ਬੋਲਦੇ ਸੀ ਨਾ ਕਿ ਵਿਕਰਮਜੀਤ ਮਜੀਠੀਆ ਨੇ ਨਸ਼ਿਆਂ ਦਾ ਕੰਮ ਚੱਕਿਆ। ਕੇਜਰੀਵਾਲ ਨੇ ਲੰਮਾ ਪੈ ਕੇ ਮਾਫੀ ਮੰਗੀ ਇਹਨਾਂ ਤੋਂ। ਇਹ punjab ਦਾ ਕੀ ਕਰ ਜਾਣਗੇ?
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜੀਆਂ ਵੋਟਾਂ?
ਸਾਡਾ ਮੁੱਦਾ ਇੱਕੋ ਹੀ ਆ, ਵਿਕਾਸ ਦਾ। ਆਪਣਾ ਇਲਾਕਾ ਪਛੜਿਆ ਹੋਇਆ, ਇੱਥੇ ਕੋਈ ਵੱਡੀ ਟੈਕਨੀਕਲ ਯੂਨੀਵਰਸਿਟੀ, ਕੋਈ ਸੈਂਟਰਲ ਯੂਨੀਵਰਸਿਟੀ, ਇੱਥੇ ਕੋਈ ਵੱਡੀ ਇੰਡਸਟਰੀ, ਇੱਥੇ ਕੋਈ ਵੱਡਾ ਹਸਪਤਾਲ। ਅਸੀਂ ਉਹ ਚੀਜ਼ਾਂ ਜਿਹੜੀਆਂ ਲੋਕਾਂ ਦੇ ਲਈ ਜਿਹੜੀਆਂ ਸੈਂਟਰ ਚੋਂ ਲਿਆਉਣੀਆਂ। ਇਹ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹ ਸੈਂਟਰ ਦੇ ਵਿੱਚ ਇਹਦੇ ਸੈਂਟਰ ਦੀ ਸਰਕਾਰ ਬਣਨੀ ਆ। ਲੋਕੀ ਮੋਦੀ ਤੋਂ ਔਖੇ ਨੇ। ਲੋਕੀ punjab ਦੇ ਵਿੱਚ ਆਪਣੀ ਕਾਂਗਰਸ ਦੀ ਸਰਕਾਰ ਆ, ਕੈਪਟਨ ਸਾਹਿਬ ਨੇ ਦੋ ਸਾਲ ਦੇ ਵਿੱਚ ਜਿਹੜਾ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਆ, ਨਸ਼ੇ ਨੂੰ ਜਿਹੜੀ ਥੰਮ ਪਾਈ ਆ, ਨਸ਼ਾ ਰੁਕ ਗਿਆ, ਜਿਹੜਾ ਇਹਨਾਂ ਨੇ ਬੇਥਾਹ ਨਸ਼ਾ ਕੀਤਾ ਸੀ। ਪਿਛਲੇ ਦਸ ਸਾਲ ਅਕਾਲੀਆਂ ਨੂੰ ਦੇਖਦੇ ਹੋਏ ਔਰ ਸੈਂਟਰ 'ਚ ਪੰਜ ਸਾਲ ਮੋਦੀ ਦੀ ਸਰਕਾਰ ਦੇਖਦੇ ਹੋਏ ਲੋਕਾਂ ਨੇ ਦੇਖਿਆ ਕਿ ਮੋਦੀ ਨੇ ਵਪਾਰੀਆਂ ਨੂੰ ਤਬਾਹ ਕਰਤਾ, ਕਿਸਾਨਾਂ ਨੂੰ ਖਤਮ ਕਰਤਾ, ਤੇ ਇਸ ਕਰਕੇ ਹੁਣ ਉਹ ਚਾਹੁੰਦੇ ਨੇ ਕਿ ਇਹਦੇ 'ਚ ਬਦਲਾਅ ਆਵੇ ਔਰ ਵੋਟਾਂ ਉਹਨੇ ਕਾਂਗਰਸ ਨੂੰ ਪਾਉਣੀਆਂ। ਸੈਂਟਰ 'ਚ ਲੋਕੀ ਕਾਂਗਰਸ ਦੀ ਸਰਕਾਰ ਦੇਖਣਾ ਚਾਹੁੰਦੇ।
ਇਹ ਸਨ ਕ- ਕੇਵਲ ਸਿੰਘ ਢਿੱਲੋਂ, ਜੋ ਸੰਗਰੂਰ ਲੋਕ ਸਭਾ ਤੋਂ ਉਮੀਦਵਾਰੀ ਅ, ਅ, ਲੜ ਰਹੇ ਨੇ, ਚੋਣ ਲੜ ਰਹੇ ਨੇ। ਅੱਜ ਇਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਹੈਗਾ ਵੀ ਜਿਹੜੇ ਭਗਵੰਤ ਮਾਨ ਤੇ ਢੀਂਡਸਾ ਨੂੰ ਅ, ਅ, ਰਲਾ ਰਲਾ ਕੇ ਵੀ ਜਿਹੜੀਆਂ ਇੰਨੀਆਂ ਵੋਟਾਂ ਨਹੀਂ ਮਿਲਣੀਆਂ। ਕੈਮਰਾਮੈਨ ਰਾਮ ਦੇ ਨਾਲ ਅਨਿਲ ਜੈਨ, ਸੰਗਰੂਰ।